ਫਿਲੌਰ ਨਜ਼ਦੀਕ ਪਿੰਡ ਮੁਠੱਡਾ ਖੁਰਦ ਵਿਖੇ ਪੀਰ ਜਾਹਰ ਵਲੀ ਜੀ ਦਰਬਾਰ ਪੰਜ ਪੀਰ ਫਲਾਈ 'ਚ ਤਿੰਨ ਦਿਨਾਂ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਸੰਗਤਾਂ ਨੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਮੱਥਾ ਟੇਕਿਆ। ਮੇਲੇ ਦੇ ਪਹਿਲੇ ਦਿਨ ਝੰਡੇ ਦੀ ਰਸਮ ਅਦਾ ਕੀਤੀ ਗਈ। ਮੇਲੇ ਦੇ ਦੂਜੇ ਦਿਨ ਮਸ਼ਹੂਰ ਕਵਾਲ ਸਰਦਾਰ ਅਲੀ ਵੱਲੋਂ ਕਵਾਲੀਆਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਸੰਗਤਾਂ ਲਈ ਅਟੁੱਟ ਲੰਗਰ ਵਰਤਾਇਆ ਗਿਆ। ਮੇਲੇ ਵਿੱਚ ਸੰਗਤਾਂ ਵੱਲੋਂ ਵੱਖ-ਵੱਖ ਦੁਕਾਨਾਂ ਤੋਂ ਖਰੀਦਦਾਰੀ ਕੀਤੀ ਗਈ ਤੇ ਬੱਚੇ ਵੀ ਖੇਡਦੇ ਵੇਖੇ ਗਏ। ਮੁੱਖ ਸੇਵਾਦਾਰ ਮੇਰ ਅਲੀ ਰਾਣਾ ਨੇ ਮੇਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਅਠਾਈ ਜੂਨ ਨੂੰ ਈਸੂ ਨਕਾਲ ਐਂਡ ਪਾਰਟੀ ਆਪਣਾ ਨਕਲਾਂ ਦਾ ਪ੍ਰੋਗਰਾਮ ਪੇਸ਼ ਕਰਨਗੇ ਤੇ ਉਨੱਤੀ ਜੂਨ ਨੂੰ ਦਿਨ ਨੂੰ ਵੀ ਨਕਲਾਂ ਦਾ ਪ੍ਰੋਗਰਾਮ ਹੋਵੇਗਾ ਤੇ ਸ਼ਾਮ ਨੂੰ ਬੇੜਾ ਤਾਰਿਆ ਜਾਵੇਗਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
चल रहा है, चल रहा है, मेरा काम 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 चल रहा है।
ਪੰਜ ਪੀਰ ਪੀਰ ਫਲਾਈ ਮੁੱਠਡਾ ਖੁਰਦ, ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ। ਇਹ ਦਰਗਾਹ ਸਾਡੇ ਪੀਰਾਂ ਦਾ ਜਿਹੜਾ ਉਰਸ ਹੈ, ਚਾਰ ਪੰਜ ਸੌ ਸਾਲ ਤੋਂ ਮਨਾਇਆ ਜਾਂਦਾ। ਇਹ ਦਰਗਾਹ ਦੀ ਅਹਿਮੀਅਤ ਆ ਕਿ ਜਿਸ ਵੇਲੇ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਜੀ ਮੌ ਸਾਹਿਬ ਵਿਆਹੁਣ ਆਏ ਆ ਤੇ ਉਸ ਵੇਲੇ ਇਸ ਦਰਗਾਹ ਦੇ ਉੱਤੇ ਉਹ ਸਲਾਮ ਕਰਨ ਆਏ ਆ ਔਰ ਇੱਥੇ ਉਹਨਾਂ ਨੇ ਆ ਕੇ ਸਲਾਮ ਕੀਤਾ। ਤਾਂ ਇੱਥੋਂ ਜਾਂਦੇ ਹੋਏ ਉਹਨਾਂ ਨੇ ਬਾਬਾ ਸੰਗ ਢੇਸੀਆਂ ਵਾਲਿਆਂ ਨੂੰ ਨਾਲ ਲੈਣਾ ਸੀਗਾ ਬਰਾਤ ਦੇ ਵਿੱਚ। ਉਹਨਾਂ ਦੀ ਬਰਾਤ ਉਸ ਵੇਲੇ ਮਹੀਨਾ ਡੇਢ ਮਹੀਨਾ ਠਹਿਰੀ ਉਹਨਾਂ ਦੀ, ਤੇ ਉਹਨਾਂ ਨੇ ਇਸ ਦਰਗਾਹ ਤੇ ਆਣ ਕੇ, ਉਸ ਵੇਲੇ ਇੱਥੇ ਬਲਾਕੀਪੁਰ ਪਿੰਡ ਹੁੰਦਾ ਸੀ, ਤੇ ਉਹਨਾਂ ਨੇ ਇੱਥੇ ਆ ਕੇ ਕੌਲੀ ਬੁਰਸ਼ ਕੀਤਾ, ਦਾਤਣ ਕੀਤੀ, ਜੋ ਵੀ ਇਹਨਾਂ ਫਕਰਾਂ ਫਕੀਰਾਂ ਦੇ ਕੋਲ ਸੀ ਉਹਨਾਂ ਨੇ ਉਹਨਾਂ ਦੀ ਆਓ ਭਗਤ ਕੀਤੀ। ਉਹਨਾਂ ਨੂੰ ਜੋ ਵੀ ਸਤਿਕਾਰ ਦੇਣਾ ਸੀ ਉਹਨਾਂ ਨੂੰ ਵੱਧ ਤੋਂ ਵੱਧ ਸਤਿਕਾਰ ਦਿੱਤਾ। ਫਿਰ ਉਸ ਤੋਂ ਬਾਅਦ ਜਿਹੜੀ ਫਲਾਹੀ ਦੀ ਦਾਤਣ ਸੀ ਉਹਨਾਂ ਨੇ ਉਹ ਰੱਖ ਤੇ ਉਹਨਾਂ ਦੇ ਇੱਕ ਸੇਵਾਦਾਰ ਨੇ ਦਾਤਣ ਚੱਕ ਕੇ ਉਹ ਗੱਡ ਦਿੱਤੀ। ਉਹ ਦਾਤਣ ਜਿਸ ਵੇਲੇ ਉਹ ਗਾਹਾਂ ਅੱਗੇ ਸੰਗ ਢੇਸੀਆਂ ਨੂੰ ਚਲੇ ਗਏ ਉੱਚੇ ਮੁਠੱਡਾਂ ਦੇ ਵਿੱਚ ਦੀ ਹੁੰਦੇ ਹੋਏ, ਉੱਥੋਂ ਜਿਸ ਵੇਲੇ ਵਾਪਸ ਆਏ ਤਾਂ ਇੱਕ ਜਿਸ ਸੇਵਾਦਾਰ ਨੇ ਉਹ ਦਾਤਣ ਗੱਡੀ ਸੀ, ਕੀ ਦੇਖਿਆ ਉਹਨੇ, ਉਹ ਜਿਹੜੀ ਦਾਤਣ ਸੀ ਉਹ ਹਰੀ ਹੋਈ ਸੀ। ਜਿਸ ਵੇਲੇ ਦਾਤਣ ਹਰੀ ਹੋਈ, ਜਿਸ ਵੇਲੇ ਉਹਨਾਂ ਨੇ ਆਪਣੇ ਗੁਰੂ ਸਾਹਿਬਾਨ ਨੂੰ ਬੁਲਾਇਆ, ਉਹਨਾਂ ਨੂੰ ਦਿਖਾ ਲਿਆ ਕਿ ਦੇਖੋ ਇੱਥੇ ਬਹੁਤ ਬੜਾ ਇੱਕ ਮੌਜਜ਼ਾ ਹੋਇਆ, ਇੱਕ ਬਹੁਤ ਬੜੀ ਜਿਹੜੀ ਇੱਕ ਤਾਕਤ ਦਿਖਾਈ ਗਈ ਆ। ਜਿਸ ਵੇਲੇ ਉਹਨਾਂ ਨੇ ਗੁਰੂ ਸਾਹਿਬਾਨ ਨੇ ਆ ਕੇ ਦਾਤਣ ਨੂੰ ਦੇਖਿਆ ਤਾਂ ਉਹਨਾਂ ਨੇ ਇਹ ਗੱਲ ਆਖੀ ਆਪਣੇ ਮੂੰਹੋਂ ਕਿ ਤੁ ਤੁਹਾਡੇ ਵਿੱਚ ਇੱਕ ਤਾਕਤ ਨਹੀਂ, ਤੁਹਾਡੇ ਵਿੱਚ ਪੰਜ ਪੀਰਾਂ ਜਿੰਨੀ ਤਾਕਤ ਹੈ, ਲਿਹਾਜ਼ਾ ਤੁਸੀਂ ਪੰਜ ਪੀਰ ਹੋ, ਪੰਜਾਂ ਪੀਰਾਂ ਜਿੰਨੀ ਤਾਕਤ ਰੱਖਦੇ ਹੋ, ਇਹ ਤੁਹਾਡੀ ਰਹਿਮਤ ਦੇ ਨਾਲ ਜਿਹੜੀ ਦਾਤਣ ਹੈ ਹਰੀ ਹੋਈ ਆ। ਅਤੇ ਉਹ ਦਾਤਣ ਅੱਜ ਵੀ ਇਸ ਦਰਗਾਹ ਦੇ ਉੱਤੇ ਬਿਰਾਜਮਾਨ ਆ, ਇੱਦਾਂ ਹੀ ਉੱਥੇ ਰੱਖੀ ਹੋਈ ਆ, ਇੱਦਾਂ ਹੀ ਇੱਦਾਂ ਹੀ ਉਹ ਸਾਡੀ ਦਰਗਾਹ ਦੇ ਮੂਹਰੇ ਉੱਦਾਂ ਹੀ ਬਿਰਾਜਮਾਨ ਆ। ਅਸੀਂ ਉਹਨੂੰ ਉਸ ਤੋਂ ਬਾਅਦ ਕੀ ਹੋਇਆ, ਜੋ ਵੀ ਪੀਰਾਂ ਫਕੀਰਾਂ ਨੇ ਉਹਨਾਂ ਦਾ ਸਤਿਕਾਰ ਕਰਨਾ ਸੀ ਕੀਤਾ, ਉਹਨਾਂ ਨੇ ਉਹਨਾਂ ਨੂੰ ਉਸ ਇਸ ਦਰਗਾਹ ਦਾ ਨਾਂ ਜਿਹੜਾ ਸੀ ਗੁਰੂ ਸਾਹਿਬਾਨ ਨੇ ਰੱਖਿਆ ਪੰਜ ਪੀਰ ਪੀਰਾਂ ਦੀ ਫਲਾਹੀ। ਉੱਦਾਂ ਇਹਨਾਂ ਦਾ ਨਾਂ ਜਿਹੜਾ ਆ ਪੀਰ ਜ਼ਾਹਰ ਵਲੀ ਹੈ। ਉਸ ਤੋਂ ਬਾਅਦ ਇਹ ਦਿਨ ਕਿਹੜਾ ਸੀਗਾ? ਦਿਨ ਵੀ ਤੇਰ੍ਹਾਂ ਹਾੜ ਸੀ। ਉਸੇ ਦਿਨ ਤੋਂ ਤੇਰ੍ਹਾਂ ਹਾੜ ਦੇ ਉੱਤੋਂ ਅੱਜ ਜਿਹੜਾ ਇਹ ਦੋ ਸੌ, ਤਿੰਨ ਸੌ, ਚਾਰ ਸੌ ਸਾਲ ਤੋਂ ਮੇਲਾ ਹੈ, ਉਸੇ ਦਿਨ ਦਾ ਉਸੇ ਦਿਨ, ਉਸ ਤੋਂ ਅੱਗੇ ਪਿੱਛੇ ਅਸੀਂ ਇੱਕ ਮਿੰਟ ਵੀ ਨਹੀਂ ਕੀਤਾ। ਉਹਨਾਂ ਦੇ ਹੁਕਮਾਂ ਦੇ ਅਨੁਸਾਰ ਅਸੀਂ ਇਹ ਮੇਲਾ ਬੜੇ ਧੂਮ ਧਾਮ ਦੇ ਨਾਲ ਨਗਰ ਨਿਵਾਸੀ, ਮੇਰਾ ਪਰਿਵਾਰ, ਮੇਰੇ ਇਲਾਕੇ ਦੇ ਨਿਵਾਸੀ, ਇਸ ਜ਼ਿਲ੍ਹੇ ਦੇ ਨਿਵਾਸੀ, ਦੂਰੋਂ ਦੇਸਾਂ ਪ੍ਰਦੇਸਾਂ ਚੋਂ ਸੰਗਤਾਂ ਆਉਂਦੀਆਂ, ਮੋਢੇ ਨਾਲ ਮੋਢਾ ਲਾ ਕੇ ਬੜੀ ਧੂਮ ਧਾਮ ਦੇ ਨਾਲ ਅਸੀਂ ਮਨਾਉਂਦੇ ਹਾਂ। ਅਤੇ ਇਹ ਉਰਸ ਮੁਬਾਰਕ ਆ ਇਹਨਾਂ ਦਾ। ਉਰਸ ਮੁਬਾਰਕ ਜਿਹੜਾ ਆ, ਅਸੀਂ ਇਹਨੂੰ ਤਿੰਨ ਦਿਨ, ਪਹਿਲਾਂ ਇੱਕ ਦਿਨ ਦਾ ਹੁੰਦਾ ਸੀ, ਅੱਜ ਅਸੀਂ ਇਹਨੂੰ ਚਾਰ ਦਿਨ ਦਾ ਕੀਤਾ ਆ, ਜਿਹਦੇ ਵਿੱਚ ਪਹਿਲੇ ਦਿਨ ਝੰਡੇ ਅਤੇ ਚਾਦਰਾਂ ਦੀ ਰਸਮ ਅਦਾ ਕੀਤੀ ਜਾਂਦੀ ਆ ਬਾਰਾਂ ਇੱਕ ਵਜੇ ਤੱਕ। ਉਸ ਤੋਂ ਬਾਅਦ ਪੀਰਾਂ ਫਕੀਰਾਂ ਦੇ ਕੁਰਬਾਨੀਆਂ ਹੁੰਦੀਆਂ। ਕੁਰਬਾਨੀਆਂ ਹੋਣ ਤੋਂ ਬਾਅਦ ਸ਼ਾਮ ਦਾ ਜਿਹੜਾ ਆ ਘੱਟੋ ਘੱਟ ਵੀ ਇੱਥੇ ਦਸ ਪੰਦਰਾਂ ਹਜ਼ਾਰ ਬੰਦਾ ਜਿਹੜਾ ਸ਼ਾਮ ਨੂੰ ਆ ਕੇ ਉਹ ਕੁਰਬਾਨੀਆਂ ਦਾ ਜਿਹੜਾ ਆ ਉਹ ਪ੍ਰਸ਼ਾਦ, ਉਹਨਾਂ ਦਾ ਤਬਰਕ ਜਿਹੜਾ ਉਹ ਲੈਂਦਾ ਆ। ਦੂਸਰੇ ਦਿਨ ਪੂਰਾ ਦਿਨ ਜਿਹੜਾ ਆ ਕਵਾਲੀਆਂ ਦਾ ਹੁੰਦਾ, ਪੂਰਾ ਦਿਨ ਕਵਾਲੀਆਂ ਚੱਲਦੀਆਂ। ਅੱਜ ਤੀਸਰਾ ਦਿਨ ਆ ਜਿਹਦੇ ਵਿੱਚ ਅੱਜ ਸਵੇਰ ਦੀਆਂ ਗਿਆਰਾਂ ਵਜੇ ਦੀਆਂ ਨਕਲਾਂ ਚੱਲਦੀਆਂ, ਨਕਲਾਂ ਦਾ ਪ੍ਰੋਗਰਾਮ ਆ। ਸੰਗਤ ਇਲਾਕੇ ਦੀ ਬਹੁਤ ਇਕੱਠੀ ਹੋ ਕੇ ਹੁੰਮ ਹੁਮਾ ਕੇ ਉਹਨਾਂ ਨੇ ਬੜਾ ਪਿਆਰ ਅਤੇ ਸਤਿਕਾਰ ਦਿੱਤਾ, ਬਹੁਤ ਜ਼ਿਆਦਾ ਰੌਣਕ ਰਹੀ ਆ। ਅਤੇ ਹੁਣ ਜਿਹੜੇ ਕਿ ਗਾਇਕੀ ਦੇ ਬਾਦਸ਼ਾਹ, ਕਵਾਲੀਆਂ ਦੇ ਬਾਦਸ਼ਾਹ, ਉਹ ਸਾਡੇ ਬਿਰਾਜਮਾਨ ਹੈ ਸਰਦਾਰ ਸਰਦਾਰ ਅਲੀ ਜੀ ਮਤੋਈ, ਜਿਹੜੇ ਇੱਕ ਵਾਰੀ ਨਹੀਂ ਇਸ ਇਸ ਮੇਲੇ ਦੀ ਸ਼ਾਨ ਬਣੇ, ਇਸ ਦਰਗਾਹ ਦੀ ਸ਼ਾਨ ਬਣੇ, ਬਹੁਤ ਵਾਰੀ ਇਸ ਦਰਗਾਹ ਦੇ ਉੱਤੇ ਇਹਨਾਂ ਦੇ ਆ ਕੇ ਹਾਜ਼ਰੀ ਲਗਾਈ ਆ। ਅਸੀਂ ਹੁਣ ਵੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਅੱਜ ਵੀ ਇਹ ਹਾਜ਼ਰੀ ਲਾਉਣ ਆਏ ਆ ਇਹ। ਅਤੇ ਇਸ ਕਰਕੇ ਉਸ ਤੋਂ ਬਾਅਦ ਕੱਲ੍ਹ ਨੂੰ ਫਿਰ ਨਕਲਾਂ ਚੱਲ ਰਹੀਆਂ, ਨਕਲਾਂ ਦਾ ਪ੍ਰੋਗਰਾਮ ਚੱਲ ਰਿਹਾ। ਕੱਲ੍ਹ ਨੂੰ ਫਿਰ ਨਕਲਾਂ ਦਾ ਪ੍ਰੋਗਰਾਮ। ਉਸ ਤੋਂ ਬਾਅਦ ਬੇੜਿਆਂ ਦਾ ਜਿਹੜਾ ਬੇੜਿਆਂ ਦਾ ਜਿਹੜਾ ਪ੍ਰੋਗਰਾਮ ਜਿਹੜਾ ਉਹ ਬੇੜਿਆਂ ਦੀ ਰਵਾਨਗੀ ਹੋਵੇ ਹੋਵੇਗੀ। ਅਤੇ ਲਿਹਾਜ਼ਾ ਕੱਲ੍ਹ ਨੂੰ ਵੀ ਸੰਗਤ ਅਸੀਂ ਸੰਗਤ ਨੂੰ ਸੰਦੇਸ਼ ਦਿੰਦੇ ਹਾਂ, ਅਸੀਂ ਮੈਸੇਜ ਦਿੰਦੇ ਹਾਂ, ਅਸੀਂ ਬੇਨਤੀ ਕਰਦੇ ਹਾਂ, ਦੁਆ ਕਰਦੇ ਹਾਂ ਕਿ ਜਿੱਦਾਂ ਅੱਜ ਹੁੰਮ ਹੁਮਾ ਕੇ ਤੁਸੀਂ ਆਏ ਆ, ਇੱਦਾਂ ਹੀ ਕੱਲ੍ਹ ਨੂੰ ਇਸ ਦਰਗਾਹ ਦੇ ਉੱਤੇ ਪਹੁੰਚੋ ਅਤੇ ਮੇਲੇ ਦੀ ਸ਼ਾਨ ਬਣੋ। ਕੱਲ੍ਹ ਨੂੰ ਵੀ ਪ੍ਰੋਗਰਾਮ ਹੈਗਾ, ਕੱਲ੍ਹ ਨੂੰ ਨਕਲਾਂ ਦਾ ਪ੍ਰੋਗਰਾਮ ਆ, ਜਿਹਦੇ ਵਿੱਚ ਸੁਖਦੀਨ ਪਾਰਟੀ ਫਿਲੌਰ ਨਕਾਲ ਪਾਰਟੀ, ਅਤੇ ਸ਼ਾਮ ਨੂੰ ਇੱਥੋਂ ਬੇੜਿਆਂ ਦੀ ਰਵਾਨਗੀ ਹੋਊਗੀ। ਇਹ ਰੋਜ਼ਾ ਹਰ ਸਾਲ ਦੀ ਤਰ੍ਹਾਂ ਇੱਦਾਂ ਇੱਥੇ ਹੁੰਦਾ। ਉਸ ਤੋਂ ਬਾਅਦ ਕੱਲ੍ਹ ਨੂੰ ਸਮਾਪਤੀ ਆ ਅਤੇ ਪਰਸੋਂ ਨੂੰ ਸਮਾਪਤੀ ਦੀ ਅਤੇ ਖੁਸ਼ੀਆਂ ਦੀ ਨਿਆਜ਼ ਦਿੱਤੀ ਜਾਊਗੀ। ਇਹ ਰੋਜ਼ ਹੀ ਤਕਰੀਬਨ ਇੱਥੇ ਮੇਲਾ ਚੱਲਦਾ, ਜਿੱਦਾਂ ਇੱਦਾਂ ਚੱਲਦਾ, ਇੱਦਾਂ ਹੀ ਸੰਗਤ ਆਉਂਦੀ ਜਾਂਦੀ ਰਹਿੰਦੀ ਆ। ਮੈਂ ਸੰਗਤ ਨੂੰ ਇਹ ਮਹਿਸੂਸ ਇਹ ਮੈਸੇਜ ਦਿੰਦਾ, ਇਹ ਸੰਦੇਸ਼ ਦਿੰਦਾ ਕਿ ਇਸ ਦਰਗਾਹ ਦੇ ਉੱਤੇ ਨੀਵੇਂ ਹੋ ਕੇ ਆਓ ਅਤੇ ਉੱਚੇ ਹੋ ਕੇ ਜਾਓ, ਇੱਥੋਂ ਝੋਲੀਆਂ ਭਰ ਕੇ ਜਾਓ। ਇਹ ਦਾਤੇ ਸਾਡੀਆਂ ਜਿਹੜੀਆਂ ਮਨੋਕਾਮਨਾ ਜੋ ਜਾਇਜ਼ ਆ, ਜੋ ਵਾਜਬ ਆ, ਉਹ ਸਾਡੀਆਂ ਪੂਰੀਆਂ ਕਰਨ। ਔਰ ਜਿੰਨੀ ਵੀ ਸੰਗਤ ਕਦਮ ਚੱਲ ਕੇ ਆਈ ਆ, ਦਾਤੇ ਉਹਨਾਂ ਦੀਆਂ ਘਰਾਂ 'ਚ ਖੁਸ਼ੀਆਂ ਖੇੜੇ ਦੇਣ। ਜਿਨ੍ਹਾਂ ਜਿਨ੍ਹਾਂ ਨੇ ਵੀ ਜੋ ਤਿਲ ਫੁੱਲ ਜੋ ਵੀ ਸੇਵਾ ਇੱਥੇ ਭੇਜੀ ਆ ਦਰਬਾਰ ਦੇ ਵਿੱਚ, ਦਾਤੇ ਉਹਨਾਂ ਦੀ ਆਪਣੀ ਬਾਰਗਾਹ 'ਚ ਕਬੂਲ ਮਨਜ਼ੂਰ ਕਰਨ। ਅਤੇ ਸਾਡੀ ਵੀ ਇਹੀ ਦੁਆ ਆ ਬਜ਼ੁਰਗਾਂ ਦੇ ਅੱਗੇ ਕਿ ਜੋ ਵੀ ਇੱਥੇ ਸੰਗਤ ਆਈ ਆ, ਉਹਨਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ, ਪਰੇਸ਼ਾਨੀਆਂ, ਬਿਮਾਰੀਆਂ ਦਾਤੇ ਦੂਰ ਕਰਨ। ਉਸ ਉਸ ਅੱਲਾਹ ਤਾਲਾ ਦੀ ਬਾਰਗਾਹ ਵਿੱਚ ਵੀ ਦੁਆ ਆ ਇਹ। ਅਤੇ ਉਸ ਤੋਂ ਬਾਅਦ ਇਹ ਇੱਦਾਂ ਹੀ ਦਰਗਾਹ ਦਾ ਪ੍ਰੋਗਰਾਮ ਵੈਸੇ ਵੀ ਚੱਲਦਾ ਰਹਿੰਦਾ, ਹਰ ਵੇਲੇ ਜਿਹੜਾ ਦਰਗਾਹ ਦਾ ਪ੍ਰੋਗਰਾਮ ਖੁੱਲ੍ਹਾ ਰਹਿੰਦਾ ਇਹ।